13 ਜੂਨ ਦੀ ਸਵੇਰ ਨੂੰ ਇਜ਼ਰਾਈਲ ਨੇ ਇਰਾਨ ਦੇ ਉੱਤੇ ਹਮਲਾ ਕੀਤਾ, 200 ਹਵਾਈ ਜੈਟ ਲੈ ਕੇ, ਲੜਾਕੂ ਜਹਾਜ਼ ਲੈ ਕੇ। ਉਹਨਾਂ ਦੇ ਜਿਹੜੇ ਵੀ ਇੱਥੇ ਪਰਮਾਣੂ ਪਲਾਂਟ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ, ਜਾਂ ਜਿੱਥੇ ਉਹਨਾਂ ਦੇ ਸੈਨਿਕ ਅਧਿਕਾਰੀ ਰਹਿੰਦੇ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ। ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਉਹਨਾਂ ਨੇ 100 ਕੁ ਦੇ ਕਰੀਬ ਲਗਭਗ ਇੰਨੇ ਕੁ ਬੰਦੇ ਜਾਣੀ ਕਿ ਮਾਰੇ ਹੈਗੇ ਆ ਤੇ 200, 250 ਬੰਦਾ ਜ਼ਖਮੀ ਹੋ ਗਿਆ, ਜਿਸ ਤਰ੍ਹਾਂ ਇਜ਼ਰਾਈਲੀ ਮੀਡੀਆ ਦੱਸ ਰਿਹਾ। ਇਜ਼ਰਾਈਲ ਵਾਲਿਆਂ ਨੇ ਜਿਹੜਾ ਇਹ ਅਟੈਕ ਕੀਤਾ, ਉਸ ਆਪਰੇਸ਼ਨ ਦਾ ਨਾਮ ਉਹਨਾਂ ਨੇ ਰੱਖਿਆ ਸੀ ਦਾ ਰਾਈਜ਼ਿੰਗ ਲਾਇਨ। ਤੇ ਹੁਣ ਉਹਦੇ ਜਾਣੀ ਕਿ ਬਦਲੇ ਦੇ ਰੂਪ ਦੇ ਵਿੱਚ ਇਰਾਨ ਵਾਲਿਆਂ ਨੇ 13 ਤਰੀਕ, 13 ਜੂਨ ਦੀ ਹੀ ਸ਼ਾਮ ਨੂੰ, ਮਤਲਬ ਕਿ ਜਦੋਂ ਕੋ ਹਨੇਰਾ ਜਿਹਾ ਹੋਣ ਲੱਗਦਾ, ਬਹੁਤ ਵੱਡਾ ਅਟੈਕ ਕੀਤਾ ਇਜ਼ਰਾਈਲ ਦੇ ਉੱਤੇ। ਲਗਭਗ 150 ਜਿਹੜੀਆਂ ਇਹ ਮਿਜ਼ਾਈਲਾਂ ਇਹਨਾਂ ਨੇ ਦਾਗੀਆਂ, 100 ਦੇ ਕਰੀਬ ਜਿਹੜੇ ਡਰੋਨ ਸੀਗੇ ਉਹ ਦਾਗੇ ਇਜ਼ਰਾਈਲ ਦੇ ਉੱਤੇ, ਤੇ ਉਹਦਾ ਕਾਫੀ ਨੁਕਸਾਨ ਵੀ ਹੋਇਆ ਇਹਦੇ ਵਿੱਚ। ਜਿਹੜੀਆਂ ਮਿਜ਼ਾਈਲਾਂ ਇਹਨਾਂ ਨੇ ਦਾਗੀਆਂ ਇਰਾਨ ਵਾਲਿਆਂ ਨੇ, ਉਹਦੇ ਵਿੱਚ ਕੁਝ ਬੈਲਿਸਟਿਕ ਮਿਜ਼ਾਈਲ ਸੀਗੀਆਂ, ਤੇ ਜਿਹੜੀਆਂ ਮਿਜ਼ਾਈਲਾਂ ਇਹਨਾਂ ਨੇ ਦਾਗੀਆਂ, ਇਜ਼ਰਾਈਲ ਵਾਲਿਆਂ ਦਾ ਜਿਹੜਾ ਡਿਫੈਂਸ ਸਿਸਟਮ ਹੈਗਾ ਆਇਰਨ ਡੋਮ, ਉਹ ਬਹੁਤ ਸਾਰੀਆਂ ਮਿਜ਼ਾਈਲਾਂ ਨੂੰ ਤਾਂ ਉਹਨੇ ਉੱਤੇ ਹੀ ਨਸ਼ਟ ਕਰ ਦਿੱਤਾ, ਰੋਕ ਲਿਆ, ਪਰ ਬਹੁਤ ਸਾਰੀਆਂ ਮਿਜ਼ਾਈਲਾਂ ਨੂੰ ਉਹ ਰੋਕਣ ਦੇ ਵਿੱਚ ਨਾਕਾਮਯਾਬ ਰਿਹਾ। ਤੇ ਇਜ਼ਰਾਈਲ ਦੇ ਬਹੁਤ ਸਾਰੇ ਸ਼ਹਿਰ ਹੈਗੇ ਆ ਜਿਹੜੇ ਇਹ ਮਿਜ਼ਾਈਲਾਂ ਨੇ ਹਿੱਟ ਕੀਤੇ ਤੇ ਕਾਫੀ ਇਜ਼ਰਾਈਲ ਦਾ ਉੱਥੇ ਨੁਕਸਾਨ ਕੀਤਾ। ਇਰਾਨ ਵਾਲਿਆਂ ਨੇ ਇਹ ਜਿਹੜਾ ਆਪਰੇਸ਼ਨ ਕੀਤਾ, ਇਹਦਾ ਨਾਮ ਰੱਖਿਆ ਦਾ ਟਰੂ ਪ੍ਰੋਮਿਸ 3। ਸੋ ਅੱਜ ਕੱਲ੍ਹ ਇਦਾਂ ਫਿਲਮ ਵਾਂਗੂ ਇਹ ਨਾਮ ਰੱਖ ਕੇ ਹੀ ਅਟੈਕ ਕੀਤੇ ਜਾਂਦੇ ਆ। ਇਜ਼ਰਾਈਲ ਉੱਤੇ ਹਮਲਾ ਕਰਨ ਤੋਂ ਬਾਅਦ ਇਰਾਨ ਦਾ ਮਸ਼ਹੂਰ ਨੇਤਾ ਅਲੀ ਖੇਮੇਨਾਈ, ਇਹਨੇ ਆਪਣੇ ਸੋਸ਼ਲ ਮੀਡੀਆ ਜਿਹੜੇ ਹੈੱਡ ਹੈਗੇ ਆ, ਜਿੱਦਾਂ ਟਵਿੱਟਰ ਐਕਸ ਹੈਗਾ, ਉਹਦੇ ਤੇ ਵੀ ਬਹੁਤ ਹੀ ਇੱਕ ਵੀਡੀਓਜ਼ ਜਿਹੜੀਆਂ ਇਹ ਜਾਰੀ ਕੀਤੀਆਂ, ਜਿਹਦੇ ਵਿੱਚ ਇਹ ਇਜ਼ਰਾਈਲ ਦੇ ਉੱਤੇ ਇਹ ਮਿਜ਼ਾਈਲਾਂ ਦੀ ਬੌਛਾਰ ਹੁੰਦੀ ਇਹਨੇ ਦਿਖਾਈ ਤੇ ਨਾਲ ਉਹਨੇ ਲਿਖਿਆ, "Life will definitely become bitter for them." ਕਹਿੰਦਾ ਲਾਈਫ ਹੁਣ ਸੌਖੀ ਨਹੀਂ ਰਹੂਗੀ ਇਹਨਾਂ ਲਈ, ਐਦਾਂ ਹੀ ਬੌਛਾਰ ਕਰਾਂਗੇ ਅਸੀਂ। ਸੋ ਇਹ ਬੰਦੇ ਨੇ ਪੂਰਾ ਆਪਣਾ ਉੱਥੇ ਜਾਰੀ ਕੀਤਾ ਤੇ ਬਾਅਦ ਚ ਆਪਣੀਆਂ ਪੂਰੀਆਂ ਮਿਜ਼ਾਈਲਾਂ ਮਜ਼ੂਲਾਂ ਵੀ ਦਿਖਾ ਲਈਆਂ ਜਿਹੜੀਆਂ ਇਹ ਇਰਾਨ ਦੇ ਕੋਲ ਹੈਗੀਆਂ। ਮਤਲਬ ਇਹਨਾਂ ਨੇ ਇੱਕ ਇਨਡਾਇਰੈਕਟਲੀ ਇਹ ਜਿਹੜਾ ਮੀਡੀਆ ਦੇ ਥਰੂ ਵੀ ਜਿਹੜਾ ਇੱਕ ਵਾਰਫੇਅਰ ਹੈਗਾ, ਉਹ ਵੀ ਸ਼ੁਰੂ ਕਰ ਦਿੱਤਾ। ਪਹਿਲਾਂ ਇਜ਼ਰਾਈਲ ਵਾਲੇ ਹੀ ਕਰਦੇ ਹੁੰਦੇ ਸੀਗੇ, ਪਰ ਹੁਣ ਇਰਾਨ ਵਾਲੇ ਵੀ ਸੇਮ ਕਰ ਰਹੇ ਆ। ਜਿੱਦਾਂ ਇਜ਼ਰਾਈਲ ਵਾਲੇ ਦੱਸ ਰਹੇ ਸੀ ਆਪਾਂ ਆਹ ਆਹ ਨੁਕਸਾਨ ਕੀਤਾ ਹੈਗਾ ਇਹਨਾਂ ਦਾ, ਇਸੇ ਤਰ੍ਹਾਂ ਇਹ ਇਰਾਨ ਵਾਲੇ ਵੀ ਐਨ ਬਰਾਬਰ ਚੱਲ ਰਹੇ ਆ। ਜਿਹੜਾ ਵੀ ਇਹਨਾਂ ਦੇ ਪੱਖ ਦਾ ਮੀਡੀਆ, ਉਹਦੇ ਥਰੂ ਇਹ ਪੂਰਾ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਵੀ ਜਿਹੜਾ ਉਹਨਾਂ ਦਾ ਖਾਸਾ ਨੁਕਸਾਨ ਕੀਤਾ ਇਜ਼ਰਾਈਲ ਦੇ ਵਿੱਚ ਅੰਦਰ ਹਮਲਾ ਕਰਕੇ ਵੀ। ਇਰਾਨ ਨੇ ਇਹ ਇਜ਼ਰਾਈਲ ਦੇ ਤੇਲ ਅਵੀਵ ਤੇ ਜੇਰੂਸਲਮ, ਇੱਕ ਦੋ ਜਗ੍ਹਾ ਹੋਰ ਹੈਗੀਆਂ ਜਿੱਥੇ ਇਹਨਾਂ ਨੇ ਬਹੁਤ ਹੀ ਜ਼ੋਰਦਾਰ ਜਾਣੀ ਕਿ ਇਹ ਹਮਲਾ ਕੀਤਾ ਮਿਜ਼ਾਈਲਾਂ ਦੇ ਨਾਲ, ਡਰੋਨਾਂ ਦੇ ਨਾਲ, ਜਿੱਥੇ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈਗਾ। ਤੇ ਬਾਕੀ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਇਜ਼ਰਾਈਲ ਦਾ ਮੀਡੀਆ ਹੈਗਾ, ਉਹ ਬਹੁਤ ਸਾਰੀਆਂ ਖਬਰਾਂ ਜਾਣੀ ਕਿ ਬਾਹਰ ਵੀ ਨਹੀਂ ਆਉਣ ਦਿੰਦਾ ਹੈਗਾ। ਜਿਹੜਾ ਇੱਥੋਂ ਦਾ ਇਹ ਪੀਐਮ ਹੈਗਾ ਨੇਤਨਯਾਹੂ, ਉਹਨੇ ਸਪੈਸ਼ਲ ਕਿਹਾ ਹੋਇਆ ਜਿਹੜਾ ਉੱਥੋਂ ਦਾ ਮੀਡੀਆ ਇਜ਼ਰਾਈਲ ਵਾਲਿਆਂ ਦਾ, ਭਈ ਜ਼ਿਆਦੇ ਜੇ ਕੋਈ ਨੁਕਸਾਨ ਵੀ ਹੁੰਦਾ ਹੈ, ਤੁਸੀਂ ਉਹ ਖਬਰਾਂ ਮੀਡੀਆ ਤੇ ਨਹੀਂ ਦਿਖਾਉਣੀਆਂ। ਲੋਕਾਂ ਦਾ ਜਿਹੜਾ ਮਨੋਬਲ ਹੈਗਾ ਇਜ਼ਰਾਈਲ ਦਾ, ਉਹ ਟੁੱਟ ਸਕਦਾ ਹੈ ਜੇ ਉਹ ਦੇਖ ਲਊਗੇ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਸੋ ਫਿਰ ਵੀ ਇਹ ਦੱਸਿਆ ਜਾ ਰਿਹਾ, ਜੋ ਇਜ਼ਰਾਈਲ ਦਾ ਮੀਡੀਆ ਦੱਸਦਾ ਕਿ ਉੱਥੇ ਤਿੰਨ ਚਾਰ ਕੁ ਜਣੇ ਜਿਹੜੇ ਦੇ ਮਤਲਬ ਕਿ ਮੌਤ ਹੋਈ ਆ ਤੇ ਉਹਦੇ ਵਿੱਚ ਜਾਣੀ ਕਿ 15-20 ਤੋਂ ਲੈ ਕੇ 50 ਕੁ ਜਣੇ ਜਿਹੜੇ ਜ਼ਖਮੀ ਹੋ ਗਏ ਆ। ਪਰ ਫਿਰ ਵੀ ਕੋਈ ਖਾਸ ਜਾਣੀ ਕਿ ਇਹਨਾਂ ਦਾ ਕੋਈ ਉੱਚ ਅਧਿਕਾਰੀ ਜਾਂ ਸੈਨਾ ਦਾ ਅਧਿਕਾਰੀ ਇਜ਼ਰਾਈਲ ਵਾਲਿਆਂ ਦਾ, ਉਹ ਇਹਦੇ ਵਿੱਚ ਉਹਦੀ ਕੋਈ ਮੌਤ ਨਹੀਂ ਹੋਈ ਹੈਗੀ। ਫਿਲਹਾਲ ਜਿਹੜਾ ਇਹ ਤੇਲ ਅਵੀਵ ਹੈਗਾ, ਇੱਥੇ ਹੀ ਇਹਨਾਂ ਦਾ ਜਾਣੀ ਕਿ ਇਹ ਪਰਮਾਣੂ ਪਲਾਂਟ ਹੈਗੇ ਆ। ਜੇ ਗੱਲ ਕਰਾਂ ਤਾਂ ਇਜ਼ਰਾਈਲ ਦੇ ਕੋਲ ਪਰਮਾਣੂ ਬੰਬ ਹੈਗੇ ਆ, ਇਰਾਨ ਵਾਲਿਆਂ ਦੇ ਕੋਲ ਹੋ ਵੀ ਸਕਦੇ ਆ, ਨਹੀਂ ਵੀ ਹੋ ਸਕਦੇ, ਜਾਂ ਉਹ ਬਣਾਉਣ ਦੇ ਬਹੁਤ ਕੰਢੇ ਹੋਊਗੇ। ਇਸ ਲਈ ਹੀ ਪਰਮਾਣੂ ਬੰਬ ਉਹ ਨਾ ਬਣਾ ਸਕਣ ਇਰਾਨ ਵਾਲੇ, ਇਸ ਲਈ ਇਹ ਸਾਰਾ ਹਮਲਾ ਕੀਤਾ ਗਿਆ ਸੀਗਾ। ਜਿਹੜੇ ਕਿ ਉਹਨਾਂ ਦੇ ਪਰਮਾਣੂ ਪਲਾਂਟ ਸੀਗੇ, ਉਹਨਾਂ ਦੇ ਉੱਤੇ ਹੀ ਹਮਲਾ ਕੀਤਾ ਸੀਗਾ, ਜਿਹੜਾ ਤਹਿਰਾਨ ਦੇ ਵਿੱਚ ਕੀਤਾ, ਨਟਾਂਜ਼ ਦੇ ਵਿੱਚ ਕੀਤਾ। ਇੱਥੇ ਹੀ ਦੱਸਿਆ ਜਾ ਰਿਹਾ ਸੀ ਇਹਨਾਂ ਦੇ ਜਾਣੀ ਕਿ ਪਰਮਾਣੂ ਬੰਬਾਂ ਦੇ ਜਿਹੜੇ ਪਲਾਂਟ ਸੀਗੇ, ਇਹ ਧਰਤੀ ਦੇ ਥੱਲੇ ਸੀਗੇ, ਉਹ ਇਹਨਾਂ ਨੇ ਜਾਣੀ ਕਿ ਉੱਥੇ ਨਿਸ਼ਾਨਾ ਬਣਾਇਆ, ਜਿਹੜੇ 200 ਜੈਟ ਇਜ਼ਰਾਈਲ ਵਾਲਿਆਂ ਨੇ ਭੇਜੇ ਸੀਗੇ। ਸੋ ਹੁਣ ਉਹਦੇ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਉਹਦੇ ਬਦਲਾ ਲੈਣ ਦੇ ਲਈ ਹੀ ਇਹਨਾਂ ਨੇ ਜਿਹੜਾ ਇਹ ਨਵਾਂ ਆਪਰੇਸ਼ਨ ਦਾ ਟਰੂ ਪ੍ਰੋਮਿਸ 3 ਜਿਹੜਾ ਇਹਨਾਂ ਨੇ ਲਾਂਚ ਕੀਤਾ ਇਰਾਨ ਵਾਲਿਆਂ ਨੇ, ਤੇ ਤੇਲ ਅਵੀਵ ਤੇ ਜੇਰੂਸਲਮ ਜਿਹੜੇ ਇਜ਼ਰਾਈਲ ਦੇ ਹੈਗੇ ਆ ਜਾਂ ਹੋਰ ਕੋਈ ਵੀ ਸ਼ਹਿਰ ਹੈਗਾ, ਉੱਥੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ। ਉਹ ਇਸ ਤਰ੍ਹਾਂ ਦੀਆਂ ਤਸਵੀਰਾਂ ਇਜ਼ਰਾਈਲ ਤੋਂ ਵੀ ਕਾਫੀ ਆ ਰਹੀਆਂ ਕਿ ਉੱਥੇ ਜਿਹੜੀਆਂ ਉਹਨਾਂ ਦੀਆਂ ਕੋਈ ਬਿਲਡਿੰਗਸ ਹੈਗੀਆਂ, ਉਹਨਾਂ ਨੂੰ ਹਿੱਟ ਕੀਤਾ ਗਿਆ ਇਹਨਾਂ ਡਰੋਨਸ ਦੁਆਰਾ, ਇਹਨਾਂ ਜਿਹੜੀਆਂ ਇਹ ਮਿਜ਼ਾਈਲਾਂ ਭੇਜੀਆਂ ਸੀਗੀਆਂ ਇਹਨਾਂ ਨੇ, ਸਿੱਟੀਆਂ ਸੀਗੀਆਂ ਇਰਾਨ ਵਾਲਿਆਂ ਨੇ, ਉਹਨਾਂ ਦੇ ਦੁਆਰਾ। ਸੋ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ 13 ਜੂਨ ਦੀ ਸਵੇਰ ਨੂੰ ਅਟੈਕ ਕੀਤਾ, ਇਹਨਾਂ ਨੇ 13 ਦਾ ਇਹ ਸ਼ਾਮ ਨੂੰ ਹੀ ਅਟੈਕ ਕਰ ਦਿੱਤਾ ਇਹਨਾਂ ਨੇ, ਇਰਾਨ ਵਾਲਿਆਂ ਨੇ। ਸੋ ਭਾਜੀ ਇਹਨਾਂ ਨੇ ਛੇਤੀ ਮੋੜ ਦਿੱਤੀ ਆ। ਇਰਾਨ ਹਮਲਾ ਕਰਨ ਦੇ ਵਿੱਚ ਕਾਮਯਾਬ ਹੋਇਆ, ਇੰਨਾ ਉਹਨਾਂ ਦਾ ਨੁਕਸਾਨ ਕੀਤਾ। ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਉਹਨਾਂ ਨੇ ਆਪਣੀਆਂ ਸਬਮਰੀਨ, ਇਰਾਨ ਦੇ ਕੋਲ ਸਬਮਰੀਨਸ ਵੀ ਹੈਗੀਆਂ ਆ, ਤੇ ਉਹਦੇ ਥਰੂ ਇਹਨਾਂ ਨੇ ਜਾਣੀ ਕਿ ਉੱਥੋਂ ਮਿਜ਼ਾਈਲਾਂ ਸਿੱਟੀਆਂ। ਸੋ ਇੱਧਰ ਨੂੰ ਇਜ਼ਰਾਈਲ ਵਾਲਿਆਂ ਦੀ ਬਹੁਤੀ ਅੱਖ ਨਹੀਂ ਸੀ, ਇਸ ਲਈ ਉਹ ਜਿਹੜਾ ਉਹਨਾਂ ਦਾ ਇੱਕ ਸੁਰੱਖਿਆ ਤੰਤਰ ਹੈਗਾ ਆਇਰਨ ਡੋਮ, ਉਹਨੂੰ ਜਾਣੀ ਕਿ ਇਹ ਚਕਮਾ ਦੇਣ ਦੇ ਵਿੱਚ ਕਾਮਯਾਬ ਹੋਏ ਆ। ਇਹ ਵੀ ਇੱਕ ਕਾਰਨ ਸੀਗਾ। ਦੂਜਾ, ਜੇ ਅਸੀਂ ਇਰਾਨ ਵਾਲਾ ਮੀਡੀਆ ਦੇਖੀਏ, ਹਨਾ, ਇਰਾਨ ਵਾਲਾ ਮੀਡੀਆ ਦੱਸੀਏ, ਤਹਿਰਾਨ ਟਾਈਮਜ਼ ਨੇ ਇਹ ਦੱਸਿਆ ਕਿ ਅਸੀਂ ਜਿਹੜੇ ਇਹ ਇਜ਼ਰਾਈਲ ਨੇ ਉਹਨਾਂ ਤੇ ਹਮਲਾ ਕੀਤਾ ਸੀ 200 ਜੈਟ, ਉਹਦੇ ਵਿੱਚੋਂ ਜਿਹੜਾ ਇਜ਼ਰਾਈਲ ਵਾਲੇ ਦੱਸ ਰਹੇ ਸੀ ਕਿ 200 ਜੈਟ ਜਹਾਜ਼ ਲੈ ਕੇ ਅਸੀਂ ਹਮਲਾ ਕੀਤਾ, ਉਹਦੇ ਵਿੱਚੋਂ ਕਹਿੰਦੇ ਆ ਕਿ ਦੋ ਇਹ F-35 ਜਿਹੜੇ ਇਹ ਫਾਈਟਰ ਜੈਟ ਹੈਗੇ ਆ, ਉਹ ਅਸੀਂ ਸਿੱਟ ਲਏ ਆ। ਇਹ ਤਹਿਰਾਨ ਟਾਈਮਜ਼ ਦੀ ਖਬਰ ਹੈਗੀ ਆ, ਇਹ ਜਿਹੜਾ ਇਰਾਨ ਦਾ ਮੀਡੀਆ ਹੈਗਾ, ਉਹਨੇ ਕਿਹਾ ਇਹ ਦੋ ਅਸੀਂ ਸਿੱਟੇ ਆ ਤੇ ਇਹਨਾਂ ਦਾ ਪਾਇਲਟ ਵੀ ਇੱਕ ਫੜਿਆ ਹੈਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਵੀ ਇੱਕ ਚੀਜ਼ਾਂ ਸੋਚਣ ਤੇ ਮਜਬੂਰ ਕਰਦੀਆਂ ਹੈਗੀਆਂ ਕਿ ਜਿਹੜਾ ਇਰਾਨ ਦੇ ਕੋਲ ਇਹ ਸੁਰੱਖਿਆ ਸਿਸਟਮ ਹੈਗਾ, ਉਹ S-300 ਹੈਗਾ, ਜਿਹੜਾ ਇੰਡੀਆ ਦੇ ਹੈਗਾ, ਉਹ ਵੀ ਰਸ਼ੀਆ ਦਾ, ਜਿਹੜਾ ਇੰਡੀਆ ਦੇ ਕੋਲ ਹੈਗਾ S-400, ਉਹ S-300 ਆ, ਭੈਣ ਭਰਾ ਹੀ ਆ ਮਤਲਬ, ਹਨਾ।
ਸੋ ਇੱਕ S-300 ਨੇ ਦੱਸਿਆ ਜਾ ਰਿਹਾ ਜੇ ਇਹ ਜਿਹੜੇ ਫਾਈਟਰ ਹੈਗੇ ਆ, ਇਹ F-35 America ਦੇ ਮੇਡ ਹੈਗੇ ਆ, ਉਹ ਸਿੱਟ ਲਏ ਤੇ ਇਹੀ F-35 America India ਨੂੰ ਵੀ ਵੇਚਣਾ ਚਾਹੁੰਦਾ ਸੀਗਾ। ਉਹ ਕੋਸ਼ਿਸ਼ਾਂ ਹਾਲੇ ਵੀ ਕਰ ਰਿਹਾ ਕਿ ਉਹ ਲੈ ਲੈਣ। ਸੋ ਇਹ ਵੀ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਹੈਗੀਆਂ ਕਿ ਜੇ ਇਹ ਸੱਚੀ ਇੱਦਾਂ ਸਿੱਟੇ ਹੈਗੇ ਆ ਤਾਂ ਉਹ ਜਿਹੜੇ ਫਾਈਟਰ ਜੈਟ ਹੈਗੇ ਆ F-35, ਉਹ ਕਿੰਨੇ ਕੁ ਕਾਰਗਰ ਹੋ ਸਕਦੇ ਆ। ਸੋ ਇਹ ਜਿਹੜੇ ਇਜ਼ਰਾਈਲ ਵਾਲੇ ਆ, ਉਹਨਾਂ ਨੂੰ ਪਤਾ ਸੀਗਾ ਕਿ ਇਹ ਜਿਹੜਾ ਵਾਪਸ ਆ, ਇਹ ਅਟੈਕ ਕਰੂਗੇ ਹੀ, ਤਾਂ ਉਹ ਇਸ ਚੀਜ਼ ਲਈ ਮੈਨੂੰ ਲੱਗਦਾ ਇੱਕ ਤਰ੍ਹਾਂ ਦੇ ਨਾਲ ਰੈਡੀ ਵੀ ਸੀਗੇ। ਸੋ ਜਿਹੜੇ ਇਜ਼ਰਾਈਲ ਵਾਲੇ ਆ, ਉਹਨਾਂ ਨੇ ਕਿਹਾ ਕਿ ਹਾਲੇ ਗੇਮ ਖਤਮ ਨਹੀਂ ਹੋਈ, ਇਹ ਜਿਹੜਾ ਆਪਰੇਸ਼ਨ ਹੈਗਾ ਦਾ ਰਾਈਜ਼ਿੰਗ ਲਾਇਨ, ਉਹ ਹਾਲੇ ਜਾਰੀ ਆ। ਇਹਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਹੈਗਾ ਆ ਹਮਲੇ ਹੋ ਸਕਦੇ ਆ। ਸੋ ਅੱਗੇ ਗੱਲ ਕਰਦੇ ਆ, ਇਹ ਜਿਹੜੀ ਇਹਨਾਂ ਦੀ ਵਾਰ ਹੈਗੀ ਆ ਹੋਰ ਅੱਗੇ ਤੱਕ ਜਾ ਸਕਦੀ ਆ, ਕੀ ਇਹਦੇ ਕੋਈ ਨੁਕਸਾਨ ਹੋਊਗੇ? ਇਹਦੇ ਬਿਲਕੁਲ ਨੁਕਸਾਨ ਹੋਊਗੇ। ਜਿਹੜੇ ਇਹ ਆਇਲ ਦੇ ਪ੍ਰਾਈਜ਼ਸ ਹੈਗੇ ਆ, ਉਹ ਅਪ ਹੋ ਸਕਦੇ ਆ। ਕਿਉਂ ਹੋ ਸਕਦੇ ਆ ਤਾਂ ਸਾਰੇ ਦੱਸੀ ਜਾਂਦੇ ਆ ਵੀ ਹੋ ਸਕਦੇ ਆ ਅਪ, ਪਰ ਕਿਉਂ ਹੋ ਸਕਦੇ ਆ ਉਹਦੇ ਤੇ ਵੀ ਆਪਾਂ ਗੱਲ ਕਰਾਂਗੇ। ਵਰਲਡ ਵਾਰ 3 ਚ ਬਦਲੂਗੀ, ਜਿੱਦਾਂ ਆਪਣਾ ਇਹ ਨੈਸ਼ਨਲ ਮੀਡੀਆ ਇੰਡੀਆ 'ਚ ਦਿਖਾਈ ਜਾਂਦਾ ਵਰਲਡ ਵਾਰ 3 ਲੱਗ ਜਾਏਗੀ, ਇੰਡੀਆ ਦੇ ਕੰਢੇ ਤੱਕ ਆ ਗਈ ਲੜਾਈ, ਹੈ ਨਾ? ਉਹ ਨਹੀਂ ਲੱਗਣੀ ਹੈਗੀ, ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਕਿਉਂ ਨਹੀਂ ਲੱਗਣੀ ਉਹ ਵੀ ਦੱਸਾਂਗੇ। ਇੰਡੀਆ ਪਹਿਲਾਂ ਬਹੁਤ ਸਾਰਾ ਤੇਲ ਇਰਾਨ ਤੋਂ ਲੈਂਦਾ ਹੁੰਦਾ ਸੀਗਾ, ਪਰ ਅਮਰੀਕਾ ਨੇ ਜਦੋਂ ਇਹਨਾਂ ਤੇ ਇਹ ਲਾਈਆਂ ਪਾਬੰਦੀਆਂ ਵਗੈਰਾ, ਫਿਰ ਥੋੜ੍ਹਾ ਘਟ ਗਿਆ, ਇਨਡਾਇਰੈਕਟ ਵੇ ਨਾਲ ਲੈਂਦੇ ਹੈਗੇ ਆ। ਫਿਲਹਾਲ ਇਹ ਤੇਲ ਦੀਆਂ ਕੀਮਤਾਂ ਕਿਉਂ ਵੱਧ ਜਾਊਗੀਆਂ? ਕਿਉਂਕਿ ਇਰਾਨ ਬਹੁਤ ਸਾਰੇ ਦੇਸ਼ਾਂ ਨੂੰ ਤੇਲ ਭੇਜਦਾ ਸੀਗਾ। ਸੋ ਇਸ ਲਈ ਜਿਹੜਾ ਉੱਥੇ ਇਸ ਵੇਲੇ ਐਮਰਜੈਂਸੀ ਲੱਗੀ ਹੋਣ ਦੇ ਕਾਰਨ ਜਿਹੜੇ ਇਹ ਉਹਨਾਂ ਦੇ ਪੋਰਟ ਵੀ ਹੈਗੇ ਆ ਜਾਂ ਜਿਹੜੇ ਉੱਥੇ ਇਹ ਅੰਦਰ ਏਅਰਪੋਰਟ ਵੀ ਹੈਗੇ ਆ, ਉਹ ਸਾਰੇ ਇਸ ਵੇਲੇ ਬੰਦ ਆ। ਇਜ਼ਰਾਈਲ 'ਚ ਵੀ ਇੱਦਾਂ ਹੀ ਆ ਨਾ। ਸੋ ਉਹਦੀ ਵਜ੍ਹਾ ਕਰਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀਆਂ ਇਹ ਕੀਮਤਾਂ ਹੈਗੀਆਂ ਪਰ ਬੈਰਲ, ਜਿਹੜੀਆਂ ਕੱਚੇ ਤੇਲ ਦੀਆਂ ਕੀਮਤਾਂ, ਉਹ ਵੱਧ ਸਕਦੀਆਂ, 120 US dollar ਤੱਕ ਵੀ ਜਾ ਸਕਦੀਆਂ, ਜਿਹੜੇ ਬੁੱਧੀਜੀਵੀ ਹੈਗੇ ਉਹ ਦੱਸ ਰਹੇ ਹੈਗੇ ਆ। ਇਹਦੇ ਪਿੱਛੇ ਵਧਣ ਦਾ ਹੋਰ ਵੀ ਕਾਰਨ ਹੈਗਾ, ਕਿਉਂਕਿ ਜਿਹੜਾ ਇਹ ਤੇਲ ਹੈਗਾ ਜਿਹੜਾ ਕੁਵੈਤ ਤੋਂ ਆਉਂਦਾ ਆ, ਕਤਰ ਤੋਂ ਆਉਂਦਾ ਆ, UAE ਤੋਂ ਆਉਂਦਾ ਆ, ਸਾਊਦੀ ਅਰਬ ਤੋਂ ਆਉਂਦਾ ਆ, ਇਹ ਸਾਰੇ ਜਿਹੜੇ ਇਹ ਦੇਸ਼ ਹੈਗੇ ਆ ਅਰਬ ਦੇ ਜਿੱਥੋਂ ਜ਼ਿਆਦਾ ਤੇਲ ਆਉਂਦਾ ਆ, ਇਹ ਇਸ ਵਾਲਾ ਜਿਹੜਾ ਰੂਟ ਹੈਗਾ ਇਹਦੇ ਥਰੂ ਹੀ ਆ ਕੇ ਸਾਰਾ ਇਹ ਯੂਰਪ ਦੇ ਵਿੱਚ ਵੀ ਜਾਂਦਾ ਹੈਗਾ। ਹੋਰ ਜਿਹੜੇ ਦੇਸ਼ ਹੈਗੇ ਆ ਨਾਟੋ, ਅਮਰੀਕਾ, ਕੈਨੇਡਾ, ਉੱਥੇ ਵੀ ਦੇਸ਼ਾਂ ਨੂੰ ਇਹ ਤੇਲ ਜਿਹੜਾ ਸਪਲਾਈ ਹੁੰਦਾ, ਪਰ ਉਹਦਾ ਰਾਹ ਇਹੀ ਆ। ਇਹ ਜਿਹੜਾ ਰਾਹ ਆ ਇੱਥੋਂ ਇਹ ਹੋ ਕੇ ਜਾਂਦਾ ਹੈ, ਇਰਾਨ ਦੇ ਕੋਲ ਆ ਇਹ Strait of Hormuz, Strait of Hormuz। ਦੱਸਿਆ ਜਾ ਰਿਹਾ ਕਿ ਜੇ ਇਰਾਨ ਇਹਨੂੰ ਚੋਕ ਕਰ ਦਿੰਦਾ, ਇੱਥੋਂ ਇਹ ਰਾਹ ਬਲੌਕ ਕਰ ਦਿੰਦਾ, ਜਿਹੜੀਆਂ ਕੀਮਤਾਂ ਜਿਹੜੀਆਂ ਤੇਲ ਦੀਆਂ ਬਹੁਤ ਜ਼ਿਆਦਾ ਵੱਧ ਸਕਦੀਆਂ। ਤੇ ਇਰਾਨ ਵਾਲੇ ਜਿਹੜੇ ਇਹ ਪੱਛਮੀ ਦੇਸ਼ ਹੈਗੇ ਆ ਉਹਨਾਂ ਤੇ ਪਰ ਮਤਲਬ ਕਿ ਦਬਾਅ ਪਾਉਣ ਦੇ ਲਈ ਇਹ ਚੀਜ਼ ਕਰ ਵੀ ਸਕਦਾ, ਉਹਨੇ ਪਹਿਲਾਂ ਵੀ ਧਮਕੀ ਦਿੱਤੀ ਹੈ ਇਹ। ਸੋ ਜੇਕਰ ਉਹ ਇੱਦਾਂ ਕਰਦਾ ਹੈ ਤੇ ਤੇਲ ਦੀਆਂ ਕੀਮਤਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਸਕਦੀਆਂ। ਫਿਲਹਾਲ ਜਿਹੜਾ ਤੇਲ ਇਰਾਨ ਤੋਂ ਆਉਂਦਾ ਸੀਗਾ ਉਹ ਥੋੜ੍ਹੀ ਬਹੁਤਾ ਉਹਦੇ ਨਾਲ ਫਰਕ ਪਿਆ ਹੋਊਗਾ, ਇਹ ਜਿਹੜੀ ਲੜਾਈ ਚੱਲਦੀ ਪਈ ਆ। ਪਰ ਜੇਕਰ ਇਹ ਰਾਹ ਬਲੌਕ ਹੋ ਜਾਂਦਾ ਆ ਇੱਥੋਂ ਜਿੰਨਾ ਵੀ ਤੇਲ ਆਉਂਦਾ ਸੀਗਾ, ਸ਼ਾਇਦ ਥੋੜਾ ਜ਼ਿਆਦਾ ਕਲੀਅਰ ਸਮਝ ਆਊਗਾ। ਸੋ ਆ ਜਿਹੜੇ ਦੇਸ਼ਾਂ ਤੋਂ ਜਿੰਨੇ ਵੀ ਅਰਬ ਦੇ ਸੀਗੇ, ਉਹਨਾਂ ਤੋਂ ਤੇਲ ਆਉਂਦਾ ਸੀਗਾ ਜਿਹੜਾ ਇੱਥੋਂ ਲੰਘਦਾ ਸੀਗਾ, ਇਹਨੂੰ ਜਦੋਂ ਬਲੌਕ ਕਰ ਦਿੱਤਾ, ਫਿਰ ਜਿਹੜੀਆਂ ਤੇਲ ਦੀਆਂ ਕੀਮਤਾਂ ਹੈਗੀਆਂ ਉਹ ਬਹੁਤ ਜ਼ਿਆਦਾ ਵੱਧ ਸਕਦੀਆਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਸੰਭਾਵਨਾ ਹੈਗੀ ਆ ਜੇ ਇਹ ਲੜਾਈ ਛੇਤੀ ਨਹੀਂ ਥਮੀ। ਸੈਨਿਕ ਸ਼ਕਤੀ ਦੇ ਤੌਰ ਤੇ, ਮਿਲਟਰੀ ਪਾਵਰ ਦੇ ਤੌਰ ਤੇ ਦੋਨੇ ਕੁ ਦੇਸ਼ ਕਿੱਦਾਂ ਦੇ ਹੈਗੇ ਆ, ਬੜਾ ਇੰਟਰਸਟਿੰਗ ਆ, ਸੁਣਨੇ ਵਾਲੀਆਂ ਗੱਲਾਂ। ਤੋ ਇਜ਼ਰਾਈਲ ਦੇ ਕੋਲ 1,70,000 ਦੇ ਕਰੀਬ ਜਿਹੜੇ ਹੈਗੇ ਆ ਇਹ ਫੌਜੀ ਹੈਗੇ ਆ ਜਿਹੜੇ ਐਕਟਿਵ ਹੈਗੇ ਆ, ਤੇ ਇਰਾਨ ਦੇ ਕੋਲ 6,10,000 ਦੇ ਕਰੀਬ ਹੈਗੇ ਆ। ਇਹਨਾਂ ਨੇ ਜਿਹੜੇ ਰਿਜ਼ਰਵ ਰੱਖੇ ਹੋਏ ਹੈਗੇ ਆ ਇਜ਼ਰਾਈਲ ਵਾਲਿਆਂ ਨੇ, ਉਹ 4,65,000 ਆ, ਇਹਨਾਂ ਦੇ ਕੋਲ 3,50,000 ਆ। ਮਤਲਬ ਕਿ ਇਰਾਨ ਵਾਲਿਆਂ ਦੇ ਕੋਲ ਜਿਹੜੇ ਐਕਟਿਵ ਆ ਸੋਲਜਰ ਉਹ ਜ਼ਿਆਦਾ ਹੈਗੇ ਆ। ਇਹਨਾਂ ਦੇ ਕੋਲ ਜਿਹੜੀਆਂ ਪੈਰਾਮਿਲਟਰੀ ਫੋਰਸਸ ਹੈਗੀਆਂ ਇਜ਼ਰਾਈਲ ਵਾਲਿਆਂ ਕੋਲ 35,000 ਤੇ ਇਹਨਾਂ ਦੇ ਕੋਲ 2,20,000। ਮਤਲਬ ਜਿਹੜੇ ਐਕਟਿਵ ਜਿਹੜੇ ਇਹਨਾਂ ਕੋਲ ਫੌਜੀ ਹੈਗੇ ਆ ਉਹ ਇਰਾਨ ਵਾਲਿਆਂ ਦੇ ਕੋਲ ਜ਼ਿਆਦਾ ਹੈਗੇ ਆ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਫੌਜੀਆਂ ਦੀ ਲੜਾਈ ਜਾਂ ਬੰਦਿਆਂ ਦੀ ਲੜਾਈ ਮੈਨੂੰ ਲੱਗਦਾ ਰਹਿ ਹੀ ਨਹੀਂ ਗਈ ਹੈਗੀ। ਇੱਧਰੋਂ ਮਿਜ਼ਾਈਲਾਂ ਜਾਂਦੀਆਂ, ਉੱਧਰੋਂ ਡਰੋਨ ਆਉਂਦੇ ਆ, ਸੋ ਟੈਕਨੋਲੋਜੀ ਦੀ ਲੜਾਈ ਹੈਗੀ ਆ ਸਾਰੀ। ਅੱਗੇ ਹੋਰ ਇਹਨਾਂ ਦਾ ਆਪਾਂ ਕਰ ਲੈਂਦੇ ਕੰਪੈਰੀਜ਼ਨ। ਇਹ ਜਿਹੜੇ ਟੋਟਲ ਏਅਰਕ੍ਰਾਫਟ ਹੈਗੇ ਆ ਇਜ਼ਰਾਈਲ ਵਾਲਿਆਂ ਕੋਲ 612, ਇਹਨਾਂ ਕੋਲ 551 ਹੈਗੇ ਆ ਇਰਾਨ ਵਾਲਿਆਂ ਦੇ ਕੋਲ। ਇਹ ਚੋਂ ਫਾਈਟਰ ਜਿਹੜੇ ਹੈਗੇ ਆ ਏਅਰਕ੍ਰਾਫਟ ਇਹਨਾਂ ਦੇ 241, ਇਹਨਾਂ ਦੇ 186। ਸੋ ਇਸੇ ਤਰ੍ਹਾਂ ਇਹਨਾਂ ਦੇ ਹੋਰ ਵੀ ਏਅਰਕ੍ਰਾਫਟ ਹੈਗੇ ਆ ਜਿਹੜੇ ਕਿ ਇਹ ਇਜ਼ਰਾਈਲ ਵਾਲਿਆਂ ਕੋਲ ਥੋੜੀ ਇਹ ਟੈਕਨੋਲੋਜੀ ਜ਼ਿਆਦਾ ਹੈਗੇ ਆ, ਕਿਉਂਕਿ ਅਮਰੀਕਾ ਇਹਨਾਂ ਦਾ ਪੂਰਾ ਸਾਥ ਦਿੰਦਾ। ਤੇ ਇਰਾਨ ਵਾਲਿਆਂ ਕੋਲ ਜਿਹੜੇ ਇਹ ਜਹਾਜ਼ ਵੀ ਹੈਗੇ ਆ, ਜੈਟ ਹੈਗੇ ਆ, ਇਹ ਪੁਰਾਣੇ ਸਮੇਂ ਵਾਲੇ ਜ਼ਿਆਦੇ ਆ, ਨਵੀਂ ਟੈਕਨੋਲੋਜੀ ਵਾਲੇ ਇਹਨਾਂ ਨੇ ਘੱਟ ਲਏ ਹੈਗੇ ਆ, ਮੈਨੂੰ ਜਿੱਥੋਂ ਤੋਂ ਇਹ ਲੱਗਦਾ। ਬਾਕੀ ਚੋਰੀ ਛਿਪੇ ਰਸ਼ੀਆ ਜਾਂ ਚੀਨ ਤੋਂ ਲਏ ਹੋਊਗੇ, ਉਹ ਕਹਿ ਨਹੀਂ ਸਕਦੇ, ਪਰ ਜ਼ਿਆਦਾਤਰ ਇਹੀ ਦੱਸਿਆ ਜਾ ਰਿਹਾ ਕਿ ਇਰਾਨ ਕੋਲ ਜਿਹੜੇ ਹੈਗੇ ਆ ਫਾਈਟਰ ਜਿਹੜੇ ਜੈਟ ਹੈਗੇ ਆ ਉਹ ਪੁਰਾਣੀ ਟੈਕਨੋਲੋਜੀ ਵਾਲੇ ਹੀ ਆ, ਪਰ ਹੈ ਵੀ ਉਹਨਾਂ ਕੋਲ ਘੱਟ। ਇਜ਼ਰਾਈਲ ਵਾਲਿਆਂ ਦੇ ਕੋਲ ਟੈਂਕ ਜਿਹੜੇ ਹੋ ਗਏ 1370, ਇਹਨਾਂ ਦੇ ਕੋਲ ਇਰਾਨ ਵਾਲਿਆਂ ਕੋਲ 1996। ਤੇ ਆਰਮੋਰਡ ਵਹੀਕਲ ਜਿਹੜੇ ਹੈਗੇ ਆ ਇਹਨਾਂ ਦੇ ਕੋਲ ਇਜ਼ਰਾਈਲ ਵਾਲਿਆਂ ਕੋਲ 43,407, ਇਹਨਾਂ ਕੋਲ 65,765। ਸੈਲਫ ਪ੍ਰੋਪਲਡ ਆਰਟਿਲਰੀ ਉਹ 650 ਆ ਤੇ ਇਰਾਨ ਵਾਲਿਆਂ ਦੇ ਕੋਲ 580 ਹੈਗੀਆਂ। ਤੇ ਰਾਕਟ ਜਿਹੜੀ ਆਰਟਿਲਰੀ ਹੈਗੀ ਆ ਉਹ 150 ਹੈਗੀਆਂ ਇਜ਼ਰਾਈਲ ਵਾਲਿਆਂ ਦੇ ਕੋਲ, ਇਹਨਾਂ ਦੇ ਕੋਲ 775 ਹੈਗੀਆਂ ਆ। ਇਸ ਤਰ੍ਹਾਂ ਜਿਹੜੀਆਂ ਇਹ ਟੈਂਕਾਂ ਵਾਲੀਆਂ, ਜ਼ਮੀਨੀ ਵਾਲੀ ਲੜਾਈ ਵਾਲੇ ਜਿਹੜਾ ਸਾਜੋ ਸਮਾਨ ਆ ਉਹ ਫਿਲਹਾਲ ਇਰਾਨ ਦੇ ਕੋਲ ਜ਼ਿਆਦਾ ਹੈਗਾ। ਜੇ ਨੇਵੀ ਦੀ ਪਾਵਰ ਆਪਾਂ ਦੇਖ ਲਈਏ ਤਾਂ ਇਹਨਾਂ ਦੇ ਕੋਲ ਜਿਹੜੇ ਇਹ ਫਰੀਗੇਟਸ ਹੈਗੇ ਆ ਉਹ ਇਜ਼ਰਾਈਲ ਵਾਲਿਆਂ ਕੋਲ 0 ਆ ਤੇ ਇਰਾਨ ਵਾਲਿਆਂ ਕੋਲ 7 ਹੈਗੇ ਆ। ਇਹਨਾਂ ਦੇ ਕੋਲ ਜਿਹੜੇ ਇਹ ਕਾਰਵੇਟਸ ਹੈਗੇ ਆ ਉਹ 7 ਹੈਗੇ ਆ ਇਜ਼ਰਾਈਲ ਵਾਲਿਆਂ ਕੋਲ, ਇਹਨਾਂ ਦੇ ਕੋਲ ਇਰਾਨ ਵਾਲਿਆਂ ਕੋਲ 3 ਹੈਗੇ ਆ। ਸਬਮਰੀਨਸ ਜਿਹੜੀਆਂ ਹੈਗੀਆਂ ਆ ਇਜ਼ਰਾਈਲ ਵਾਲਿਆਂ ਕੋਲ 5 ਆ ਤੇ ਇਰਾਨ ਵਾਲਿਆਂ ਕੋਲ 19 ਹੈਗੀਆਂ ਆ। ਪੈਟਰੋਲ ਵੈਸਲਸ ਜਿਹੜੇ ਹੈਗੇ ਆ ਉਹ ਇਜ਼ਰਾਈਲ ਵਾਲਿਆਂ ਦੇ ਕੋਲ 45 ਆ ਤੇ ਇਰਾਨ ਵਾਲਿਆਂ ਦੇ ਕੋਲ 21 ਆ। ਮਾਈਨ ਵਾਰਫੇਅਰ ਮਾਈਨ ਵਾਰਫੇਅਰ ਜਿਹੜੇ ਇਜ਼ਰਾਈਲ ਵਾਲੇ ਆ, ਉਹਨਾਂ ਦੇ ਕੋਲ ਘੱਟ ਹੈਗੇ ਆ ਤੇ ਇਰਾਨ ਵਾਲਿਆਂ ਦੇ ਕੋਲ ਜ਼ਿਆਦਾ ਹੈਗੇ ਆ। ਸੋ ਜਿਹੜੀ ਆ ਇਹ ਜ਼ਮੀਨੀ ਲੜਾਈ ਹੋ ਗਈ ਜਾਂ ਨੇਵੀ ਵਾਲਾ ਹਿਸਾਬ ਕਿਤਾਬ ਹੋ ਗਿਆ, ਇਰਾਨ ਵਾਲਿਆਂ ਦੇ ਕੋਲ ਜ਼ਿਆਦਾ ਆ। ਪਰ ਜਿਹੜੀ ਲੜਾਈ ਅੱਜ ਕੱਲ੍ਹ ਲੜੀ ਜਾਂਦੀ ਆ, ਜਿਨ੍ਹਾਂ ਦੇ ਸਿਰ ਦੇ ਉੱਤੇ ਇਹ ਜੈਟ, ਡਰੋਨ ਟੈਕਨੋਲੋਜੀ, ਮੈਨੂੰ ਲੱਗਦਾ ਉਹ ਇਜ਼ਰਾਈਲ ਵਾਲਿਆਂ ਕੋਲ ਕਿਤੇ ਜ਼ਿਆਦਾ ਹੈਗੀ ਆ। ਇਜ਼ਰਾਈਲ ਦੀ ਜਿਹੜੀ ਟੋਟਲ ਪਾਪੂਲੇਸ਼ਨ ਹੈਗੀ ਆ, 9.6 ਮਿਲੀਅਨ ਹੈਗੀ ਆ ਤੇ ਜਿਹੜੀ ਇਰਾਨ ਦੀ ਹੈਗੀ ਆ, ਇਹ 88.6 ਮਿਲੀਅਨ ਹੈਗੀ ਆ। ਸੋ ਆਬਾਦੀ ਇਰਾਨ ਦੀ ਕਾਫੀ ਜ਼ਿਆਦਾ ਹੈਗੀ ਆ। ਜੀਡੀਪੀ ਦੇਖ ਲਓ ਤਾਂ ਇਹਨਾਂ ਦੀ ਹੈਗੀ ਆ 525 ਬਿਲੀਅਨ ਦੀ, ਤਾਂ ਇਹਨਾਂ ਦੀ 413 ਬਿਲੀਅਨ ਦੀ। ਤੇ ਜੀਡੀਪੀ ਪਰ ਕੈਪੀਟਾ ਜਿਹੜੀ ਹੈਗੀ ਆ, ਉਹ ਵੀ ਜਿਹੜੀ ਹੈਗੀ ਆ ਇਜ਼ਰਾਈਲ ਵਾਲਿਆਂ ਦੀ ਜ਼ਿਆਦਾ ਹੈਗੀ ਆ। ਤੇ ਜਿਹੜਾ ਡਿਫੈਂਸ ਦਾ ਬਜਟ ਹੈਗਾ ਆ, ਉਹ 19 ਬਿਲੀਅਨ ਦਾ ਹੈਗਾ ਤੇ ਇਹਨਾਂ ਦਾ 7.4 ਬਿਲੀਅਨ ਦਾ ਹੈਗਾ। ਮਤਲਬ ਵੀ ਇੱਕ ਤਰ੍ਹਾਂ ਦੇ ਨਾਲ ਡਬਲ ਜਿਹੜਾ ਡਿਫੈਂਸ ਇਹ ਬਜਟ ਹੈਗਾ ਇਜ਼ਰਾਈਲ ਵਾਲਿਆਂ ਦਾ। ਸੋ ਯਕੀਨਨ ਆ ਜਿਹੜੀ ਇਹ ਡਿਫੈਂਸ ਸਿਸਟਮ ਹੈ ਇਜ਼ਰਾਈਲ ਵਾਲਿਆਂ ਦਾ, ਥੋੜ੍ਹਾ ਇਹ ਮਜ਼ਬੂਤ ਹੋਊਗਾ, ਕਿਉਂਕਿ ਜਿਹੜੀ ਲੇਟੈਸਟ ਵਾਰ ਹੁੰਦੀ ਆ, ਉਹ ਸਿਰਫ ਇਹ ਜਹਾਜ਼ਾਂ ਦੇ ਸਿਰ ਤੇ, ਮਿਜ਼ਾਈਲਾਂ ਦੇ ਸਿਰ ਤੇ, ਡਰੋਨਾਂ ਦੇ ਸਿਰ ਤੇ ਹੀ ਅੱਜ ਕੱਲ੍ਹ ਹੋ ਰਹੀ ਹੈਗੀ ਆ। ਜ਼ਮੀਨੀ ਲੜਾਈ ਦੇ ਵਿੱਚ ਇਰਾਨ ਵਾਲੇ ਤਕੜੇ ਹੋਊਗੇ, ਪਰ ਜਦੋਂ ਜ਼ਮੀਨੀ ਲੜਾਈ ਦੇ ਵਿੱਚ ਇਹ ਜਿਹੜਾ ਇਹ ਕਲੈਸ਼ ਜਾਊਗਾ, ਇੰਨਾ ਸੌਖਾ ਨਹੀਂ ਗਾ। ਇਜ਼ਰਾਈਲ ਤੇ ਇਰਾਨ ਦੇ ਵਿੱਚ ਜ਼ਮੀਨੀ ਲੜਾਈ ਲੱਗ ਜਾਊਗੀ, ਇੰਨੀ ਸੌਖੀ ਨਹੀਂ ਗੀ। ਇਜ਼ਰਾਈਲ ਤੇ ਇਰਾਨ ਦੇ ਵਿੱਚ ਜਿਹੜੀ ਦੂਰੀ ਹੈਗੀ ਆ, ਇਹ 2100 ਕਿਲੋਮੀਟਰ ਦੇ ਵਿਚਕਾਰ ਦੀ ਹੈਗੀ ਆ। ਕਿੰਨੀ ਆ ਜੀ? 2100 ਕਿਲੋਮੀਟਰ ਦੂਰ ਹੈਗੇ ਆ ਇਰਾਨ ਤੇ ਇਜ਼ਰਾਈਲ। ਇੱਧਰ ਆ ਗਿਆ ਸੀਰੀਆ ਆ ਗਿਆ, ਆਹ ਇਰਾਕ ਆ ਗਿਆ, ਆਹ ਸਾਊਦੀ ਅਰਬ ਆ ਗਿਆ ਤੇ ਆਹ ਜਾਰਡਨ ਆ ਗਿਆ। ਇੰਨੇ ਦੇਸ਼ ਵਿਚਕਾਰ ਹੈਗੇ ਆ। ਸੋ ਫਿਲਹਾਲ ਇਹ ਐਡੀ ਦੂਰੋਂ ਇਹ ਦੋਨੋਂ ਦੇਸ਼ ਜਿਹੜੇ ਹੈਗੇ ਆ, ਲੜਾਈ ਜਿਹੜੇ ਆ ਲੜ ਰਹੇ ਹੈਗੇ ਆ। ਜੇ ਇਹ ਜ਼ਮੀਨੀ ਲੜਾਈ ਹੋਈ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਇਰਾਨ ਵਾਲੇ ਹੀ ਜਿੱਤੂਗੇ, ਕਿਉਂਕਿ ਤੁਸੀਂ ਦੇਖਿਆ ਹੋਣਾ ਅਮਰੀਕਾ ਵਾਲੇ ਅਫਗਾਨਿਸਤਾਨ ਦੇ ਵਿੱਚ ਇਹ ਜਿੰਨਾ ਟਾਈਮ ਮਰਜ਼ੀ ਰਹੇ ਆ ਨਾ, ਹਵਾਈ ਤੋਂ, ਹਵਾਵਾਂ ਤੋਂ ਉੱਤੋਂ ਜਹਾਜ਼ਾਂ ਦੇ ਨਾਲ ਉਹ ਹਮਲੇ ਕਰੀ ਗਏ, ਕਰੀ ਗਏ ਇਹ ਤਾਲਿਬਾਨੀਆਂ ਤੇ ਨਾ। ਪਰ ਇਹ ਅਫਗਾਨੀ ਇੰਨੇ ਸੌਖੇ ਨਹੀਂ, ਇਹ ਜ਼ਮੀਨੀ ਲੜਾਈ ਦੇ ਵਿੱਚ ਇਹਨਾਂ ਨੂੰ ਕੋਈ ਨਹੀਂ ਹਰਾ ਸਕਿਆ ਅੱਜ ਤਾਈਂ। ਸੋ ਅਮਰੀਕਾ ਵਾਲੇ ਵੀ ਛੱਡ ਕੇ ਚਲੇ ਗਏ, ਕਿਉਂਕਿ ਜਿਹੜੀ ਧਰਤੀ ਵਾਲੀ ਲੜਾਈ ਆ, ਉਹ ਲੜਨੀ ਬੰਦਿਆਂ ਨੇ ਹੀ ਹੁੰਦੀ ਆ। ਸੋ ਉਹ ਵਾਲੀ ਲੜਾਈ ਇਹਨਾਂ ਦੇ ਵਿੱਚ ਹੋਊਗੀ, ਇੰਨਾ ਸੌਖਾ ਨਹੀਂਗਾ। ਇਰਾਨ ਵਾਲੇ ਇੱਥੋਂ ਆਪਣੀਆਂ ਮਿਜ਼ਾਈਲਾਂ ਸਿੱਟਦੇ ਆ, ਇੱਥੋਂ ਜੈਟ ਲਿਜਾ ਕੇ ਆਪਣੇ ਹਮਲੇ ਕਰ ਰਹੇ ਹੈਗੇ ਆ, ਹਨਾ। ਸੋ ਇਹ ਜਿਹੜੀ ਲੜਾਈ ਹੈਗੀ ਆ, ਇਹ ਜ਼ਿਆਦਾ ਟਾਈਮ ਵੀ ਨਹੀਂ ਚੱਲ ਸਕਦੀ। ਕਿਉਂ ਨਹੀਂ ਚੱਲ ਸਕਦੀ? ਕਿਉਂਕਿ ਜੋ ਇਰਾਨ ਇਹਦੇ ਉੱਤੇ ਸਿੱਟ ਰਿਹਾ ਹੈਗਾ ਇਜ਼ਰਾਈਲ ਦੇ ਉੱਤੇ ਐਡੀ ਦੂਰ, ਬੈਲਿਸਟਿਕ ਮਿਜ਼ਾਈਲਸ ਹੈਗੀਆਂ, ਇਹਨਾਂ ਦੇ ਨਾਲ ਉਹ ਹਮਲਾ ਕਰ ਰਿਹਾ ਹੈਗਾ, ਡਰੋਨਾਂ ਦੇ ਨਾਲ ਹਮਲਾ ਕਰ ਰਿਹਾ। ਕਿੰਨਾ ਮਹਿੰਗਾ ਇਹ ਸਿਸਟਮ ਸਾਰਾ ਪੈਂਦਾ ਇਹਨਾਂ ਨੂੰ, ਹਨਾ। ਸੋ ਇਜ਼ਰਾਈਲ ਵਾਲਿਆਂ ਪਿੱਛੇ ਫਿਰ ਵੀ ਅਮਰੀਕਾ ਵਾਲੇ ਹੈਗੇ ਆ, ਨਾਟੋ ਵਾਲੇ ਹੈਗੇ ਆ। ਹਾਂ ਠੀਕ ਆ, ਇਰਾਨ ਪਿੱਛੇ ਵੀ ਰਸੀਆ ਤੇ ਚਾਈਨਾ ਹੈਗੇ ਆ, ਉਹਨਾਂ ਨੂੰ ਹਥਿਆਰ ਵਗੈਰਾ ਦੇ ਸਕਦੇ ਆ, ਪਰ ਫ੍ਰੀ ਦੇ ਸਕਦੇ ਆ? ਨਹੀਂ ਦੇ ਸਕਦੇ। ਇਜ਼ਰਾਈਲ ਨੂੰ ਵੀ ਫ੍ਰੀ ਨਹੀਂ ਦੇ ਸਕਦੇ ਹੈਗੇ। ਸੋ ਇਹ ਮਹਿੰਗੀ ਲੜਾਈ ਹੈਗੀ ਆ, ਕੁਛ ਦਿਨ ਇਹ ਚੱਲ ਸਕਦੀ ਹੈਗੀ ਆ। ਹਾਂ, ਹੋ ਸਕਦਾ ਆ ਕਿ ਇਹ ਜ਼ਿਆਦਾ ਵੱਧ ਜਾਏ, ਪਰ ਇਹਦੇ ਵਧਣ ਦੇ ਚਾਂਸ ਘੱਟ ਆ। ਇਹਦੇ ਜਾਣੀ ਕਿ ਛੇਤੀ ਨਿਪਟ ਜਾਣ ਦੇ ਜਿਹੜੇ ਚਾਂਸ ਹੈਗੇ ਆ, ਉਹ ਜ਼ਿਆਦਾ ਹੈਗੇ ਆ। ਕਾਰਨ ਕੀ, ਇਹ ਇੱਕ ਮਹਿੰਗਾ ਵਾਰਫੇਅਰ ਹੈਗਾ। ਕਿਸੇ ਵੀ ਦੇਸ਼ ਨੂੰ ਇੱਕ ਦੂਏ ਦਾ ਬਾਰਡਰ ਨਹੀਂ ਲੱਗਦਾ, ਐਡੀ ਦੂਰ ਜਾ ਕੇ ਮਿਜ਼ਾਈਲਾਂ ਸਿੱਟਣੀਆਂ, ਤੁਸੀਂ ਉਹਦੇ ਦੇਸ਼ ਦਾ ਅੰਦਰ ਨੁਕਸਾਨ ਕਰ ਦੋਗੇ, ਲੋਕਾਂ ਨੂੰ ਮਾਰ ਦੋਗੇ, ਹੋ ਸਕਦਾ, ਪਰ ਉਹ ਦੇਸ਼ ਨੂੰ ਤੁਸੀਂ ਜਿੱਤ ਲਓਗੇ, ਇੰਨਾ ਸੌਖਾ ਨਹੀਂ ਗਾ ਨਾ। ਹੋ ਸਕਦਾ ਉੱਥੇ ਤਖਤਾ ਪਲਟ ਕਰਕੇ ਅਮਰੀਕਾ ਵਾਲੇ ਕੋਈ ਹੋਰ ਬੰਦੇ ਉੱਥੇ ਬਿਠਾ ਦੇਣ। ਜਿੱਦਾਂ ਹੁਣ ਇਹਨਾਂ ਨੇ ਹਮਲਾ ਕੀਤਾ ਸੀਗਾ ਇਜ਼ਰਾਈਲ ਵਾਲਿਆਂ ਨੇ, ਜਿਹੜਾ ਇਹ 200 ਜੈਟ ਦੇ ਨਾਲ, ਉੱਥੇ ਜਿਹੜੀ ਇਹਨਾਂ ਦੀ ਇੱਕ ਖੁਫੀਆ ਏਜੰਸੀ ਮਸਾਦ ਹੈਗੀ ਆ, ਉਹਦੇ ਉੱਥੇ ਹੀ ਉਹਨਾਂ ਨੇ ਇਹ ਬਣਾਏ ਹੋਏ ਸੀਗੇ ਬੇਸ, ਜਿੱਥੋਂ ਇਹ ਡਰੋਨਾਂ ਦੇ ਨਾਲ ਵੀ ਉਹਨਾਂ ਨੇ ਹਮਲੇ ਕੀਤੇ ਆ। ਸੋ ਇਜ਼ਰਾਈਲ ਵਾਲਿਆਂ ਕੋਲ ਟੈਕਨੋਲੋਜੀ ਵਾਧੂ ਹੈਗੀ ਆ ਨਾ। ਇਹਨਾਂ ਨੇ ਤਾਂ ਉਹ ਪੇਜਰ ਫਟਾਤੇ ਸੀ, ਇਹ ਲਬਨਾਨ ਵਾਲਿਆਂ ਦੇ ਜਿਹੜੇ ਹਜ਼ਬੁੱਲਾ ਸੀਗੇ, ਉਹਨਾਂ ਦੀਆਂ ਜੇਬਾਂ ਦੇ ਵਿੱਚ ਪੇਜਰ ਫਟਾਤੇ ਸੀ, ਤਾਂ ਬੰਦੇ ਏਦਾਂ ਹੀ ਮਾਰਤੇ ਸੀ। ਟੈਕਨੋਲੋਜੀ ਇੰਨੀ ਹੈ। ਸੋ ਇਸ ਤਰ੍ਹਾਂ ਦੇ ਨਾਲ ਟੈਕਨੋਲੋਜੀ ਦੇ ਵਿੱਚ ਇਹ ਜਿੱਤ ਸਕਦੇ ਆ। ਹਾਂ, ਉੱਥੇ ਸਰਕਾਰ ਬਦਲ ਦਊਗੇ ਤੇ ਜਿਹੜਾ ਉਹ ਅਲੀ ਖੈਮੇਨਈ ਹੈਗੇ ਆ, ਉਹਦੇ ਖਿਲਾਫ ਕੋਈ ਬੰਦੇ ਖੜ੍ਹੇ ਕਰਕੇ ਹੋਰ ਬਦਲ ਦਊਗੇ। ਤੇ ਨਾਲ ਇਹ ਜਿਹੜਾ ਨਿਊਕਲੀਅਰ ਸਿਸਟਮ ਹੈਗਾ, ਉਹਦੇ ਤੇ ਆਪਣਾ ਕਬਜ਼ਾ ਕਰ ਲਊਗੇ, ਜਿੱਦਾਂ ਇਰਾਕ 'ਚ ਕੀਤਾ ਗਿਆ, ਜਿੱਦਾਂ ਸੀਰੀਆ 'ਚ ਕੀਤਾ ਗਿਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀਆਂ। ਫੁੱਲ ਫਲੈਜ ਐਨ ਲੜਾਈ ਲੱਗ ਜਾਊਗੀ, ਮੈਨ ਟੂ ਮੈਨ ਵਾਲਾ ਹਿਸਾਬ ਕਿਤਾਬ ਇੰਨਾ ਸੌਖਾ ਨਹੀਂ ਗਾ, ਬਹੁਤ ਮਹਿੰਗੀ ਲੜਾਈ ਹੈਗੀ ਆ ਤੇ ਕੋਈ ਵੀ ਦੇਸ਼ ਐਡਾ ਖਰਚ ਲੰਬੇ ਸਮੇਂ ਲਈ ਨਹੀਂ ਚੱਕ ਸਕਦਾ ਹੁੰਦਾ। ਇਹ ਆਪਣਾ ਕਨਕਲੂਜਨ ਸੀਗੀ, ਮਤਲਬ ਕਿ ਇੱਕ ਤਰ੍ਹਾਂ ਨਾਲ ਰਿਪੋਰਟ ਪੇਸ਼ ਕੀਤੀ ਆ। ਕੁਛ ਇਹਦੇ ਵਿੱਚ ਚੰਗਾ ਸੀ, ਮਾੜਾ ਸੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ। ਤੁਹਾਡੇ ਜਿਹੜੇ ਕਮੈਂਟ ਹੁੰਦੇ ਆ, ਉਹਦੇ ਨਾਲ ਇੱਕ ਪਾਵਰ ਜਿਹੀ ਮਿਲਦੀ ਹੈ ਕਿ ਹਾਂ ਬਈ, ਆਪਾਂ ਕੋਈ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬੀ ਦੇ ਵਿੱਚ ਆਪਣੇ ਪੰਜਾਬੀਆਂ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।